ਲਓ ਜੀ, ਗੱਲ ਕਰ ਲੈਂਦੇ ਹਾਂ ਫਿਰ ਅਸੀਂ ਅੱਜ ਨਸ਼ੇ ਦੀ। ਨਸ਼ਾ ਕਿਸ ਕਦਰ ਫੈਲ ਰਿਹਾ, ਕਿਸ ਕਦਰ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਨਸ਼ੇ ਦਾ ਸੇਵਨ ਕਰਨ ਦੇ ਵਾਸਤੇ ਸੁੰਨੀਆਂ ਥਾਵਾਂ ਲੱਭ-ਲੱਭ ਕੇ ਨੌਜਵਾਨ ਮੁੰਡੇ ਕੁੜੀਆਂ ਉੱਥੇ ਟੀਕੇ ਲਗਾਉਂਦੇ ਨੇ, ਨਸ਼ਾ ਕਰਦੇ ਨੇ। ਆਪਣੇ ਸਰੀਰ ਦੀ ਨਾੜ ਨਾੜ ਵਿੰਨ੍ਹੀ ਪਈ ਆ, ਇਸ ਕਦਰ ਨਸ਼ਾ ਜਿਹੜਾ ਕਿ ਫੈਲ ਚੁੱਕਿਆ। ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ, ਇਹ ਪੱਟੀ ਬੱਸ ਸਟੈਂਡ ਦੀਆਂ ਦੱਸੀ ਜਾ ਰਹੇ ਨੇ। ਇੱਕ ਵੀਡੀਓ ਭਾਈ ਜਿਹੜਾ ਬਣਾ ਰਿਹਾ, ਉਸਦੇ ਵੱਲੋਂ ਕਿਹਾ ਜਾ ਰਿਹਾ ਕਿ ਪੱਟੀ ਬੱਸ ਸਟੈਂਡ ਦੇ ਵਿੱਚ ਨੌਜਵਾਨ ਸ਼ਰੇਆਮ ਨਸ਼ੇ ਦਾ ਟੀਕਾ ਲਗਾਉਂਦਾ ਦੇਖਿਆ ਜਾ ਸਕਦਾ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ, ਉੱਥੇ ਲੋਕ ਵੀ ਖੜੇ ਨੇ, ਬੀਬੀਆਂ ਵੀ ਖੜੇ ਨੇ, ਕਿਉਂਕਿ ਆਉਣੀ ਜਾਣੀ ਵੀ ਕਾਫੀ ਦੇਖਣ ਨੂੰ ਮਿਲ ਰਹੀ ਆ, ਪਰ ਕਿਸੇ ਨੇ ਉਸ ਨੌਜਵਾਨ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਲੋਕ ਵੀ ਡਰਦੇ ਨੇ। ਜੇਕਰ ਅਸੀਂ ਕਿਸੇ ਨੂੰ ਮਾੜੇ ਕੰਮ ਤੋਂ ਰੋਕਦੇ ਹਾਂ ਤਾਂ ਉਲਟਾ ਲੋਕ ਅਗਲੇ ਦੇ ਗਲ ਪੈਂਦੇ ਨੇ, ਜਿਸ ਕਰਕੇ ਲੋਕ ਅੱਜ ਕੱਲ੍ਹ ਕਿਸੇ ਨੂੰ ਵੀ ਨਹੀਂ ਰੋਕਦੇ, ਚਾਹੇ ਉਹ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਰਿਹਾ, ਚਾਹੇ ਉਹ ਸੁਸਾਈਡ ਕਰ ਰਿਹਾ, ਚਾਹੇ ਉਹ ਨਸ਼ਾ ਕਰ ਰਿਹਾ, ਚਾਹੇ ਉਹ ਰੇਲ ਗੱਡੀ ਥੱਲੇ ਆ ਰਿਹਾ, ਕੋਈ ਕਿਸੇ ਤੋਂ ਮਤਲਬ ਨਹੀਂ ਰੱਖਦਾ। ਕਿਉਂਕਿ ਪਹਿਲਾਂ ਹੁੰਦਾ ਸੀ ਕਿ ਲੋਕ ਕਿਸੇ ਦੇ ਸਮਝਾਏ ਦੇ ਉੱਤੇ ਸਮਝ ਜਾਂਦੇ ਸੀ, ਪਰ ਅੱਜ ਕੱਲ੍ਹ ਜਿਹੜਾ ਲੋਕਾਂ ਨੂੰ ਕਿਸੇ ਨੂੰ ਕਹਿੰਦੇ ਉਹ ਉਲਟਾ ਗਲ ਪੈਂਦੇ ਨੇ। ਸੋ ਵੀਡੀਓ ਦੇ ਵਿੱਚ ਅਸੀਂ ਸੁਣਿਆ ਤਾਂ ਉਹ ਭਾਈ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਇਸ ਨੂੰ ਰੋਕਦੇ ਹਾਂ, ਆਪਾਂ ਜਾ ਕੇ ਸਮਝਾਉਂਦੇ ਹਾਂ ਵੀ ਭਾਈ ਤੂੰ ਨਸ਼ਾ ਨਾ ਕਰ, ਤੇਰੀ ਜ਼ਿੰਦਗੀ ਤਬਾਹ ਹੋ ਜੂਗੀ, ਨਸ਼ੇ ਦੀ ਓਵਰਡੋਜ਼ ਕਰਕੇ ਤੇਰੀ ਮੌਤ ਵੀ ਹੋ ਸਕਦੀ ਹੈ। ਪਰ ਉਸ ਵਿਅਕਤੀ ਦਾ ਕਹਿਣਾ ਕਿ ਉਸ ਦੇ ਨਾਲ ਕੋਈ ਨਹੀਂ ਆਇਆ। ਉਹ ਕਹਿੰਦੇ ਅਸੀਂ ਕੀ ਲੈਣਾ, ਇਹ ਨਸ਼ਾ ਕਰਦਾ ਤਾਂ ਕਰ ਲੈਣ ਦੇ, ਪਰ ਅਸੀਂ ਨਹੀਂ ਜਾਣਾ। ਸੋ ਉਸਦੀ ਵੀਡੀਓ ਬਣਾਉਂਦਾ ਤਾਂ ਨੈੱਟ ਤੇ ਵਾਇਰਲ ਹੋ ਜਾਂਦੀ ਹੈ। ਇੱਥੇ ਦੇਖੋ, ਚਲੋ ਇੱਕ ਪਾਸੇ ਜੇਕਰ ਗੱਲ ਮੰਨੀ ਜਾਵੇ, ਕਿਉਂਕਿ ਲੋਕ ਇਸ ਕਦਰ ਹੋ ਚੁੱਕੇ ਨੇ ਕਿ ਜੇਕਰ ਅਸੀਂ ਕਿਸੇ ਨੂੰ ਰੋਕਦੇ ਹਾਂ ਤਾਂ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ, ਤਾਂ ਲੋਕ ਸੋਚਦੇ ਵੀ ਅਸੀਂ ਕਿਸੇ ਤੋਂ ਕੀ ਲੈਣਾ, ਕਿਸੇ ਦਾ ਪੁੱਤ ਹੈ, ਕਿਸੇ ਦਾ ਨਿਆਣਾ ਆ, ਜਿਹਨੂੰ ਲੋੜ ਹੋਊਗੀ ਆਪਣੇ ਪੁੱਤ ਨੂੰ ਆਪ ਸੰਭਾਲੂਗਾ, ਅਸੀਂ ਕਿਉਂ ਇਸ ਦੇ ਨਾਲ ਪੰਗਾ ਲੈ ਕੇ ਅਸੀਂ ਆਪਣਾ ਨੁਕਸਾਨ ਕਰਾਈਏ, ਇਹ ਗੱਲ ਸੋਚਦੇ ਨੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਤੇ ਕਿ ਸ਼ਰੇਆਮ ਬੱਸ ਸਟੈਂਡ ਦੇ ਵਿੱਚ ਬੈਠ ਕੇ ਤਾਂ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਨੇ, ਦੂਜੇ ਪਾਸੇ ਨਸ਼ਾ ਤਸਕਰਾਂ ਨੂੰ ਫੜਨ ਦੀਆਂ ਤੁਹਾਡੇ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤਾਂ ਅਜਿਹੀ ਵੀਡੀਓ ਸ਼ਰੇਆਮ ਦੇਖੀ ਜਾ ਰਹੀ ਹੈ, ਤਾਂ ਫਿਰ ਇੱਥੇ ਪ੍ਰਸ਼ਾਸਨ ਸੁੱਤਾ ਕਿਉਂ ਪਿਆ? ਤਾਂ ਦੂਜੇ ਪਾਸੇ ਤੁਸੀਂ ਸਾਨੂੰ ਇਹ ਵੀ ਜ਼ਰੂਰ ਦੱਸਿਓ ਕਿ ਜੇਕਰ ਕੋਈ ਤੁਹਾਨੂੰ ਅਜਿਹੇ ਲੋਕ ਮਿਲਦੇ ਨੇ ਜਿਹੜਾ ਨਸ਼ਾ ਕਰਦੇ ਨੇ, ਕੀ ਤੁਹਾਨੂੰ ਰੋਕਣਾ ਚਾਹੀਦਾ, ਜਾਂ ਫਿਰ ਇੱਥੇ ਇਹ ਗੱਲ ਹੋ ਸਕਦੀ ਹੈ ਕਿ ਜੇਕਰ ਤੁਸੀਂ ਰੋਕੋਗੇ ਤੁਹਾਡੇ ਗਲ ਪੈ ਸਕਦਾ, ਤੁਹਾਡਾ ਨੁਕਸਾਨ ਵੀ ਹੋ ਸਕਦਾ। ਠੀਕ ਹੈ, ਅਜਿਹੀ ਕੋਈ ਗੱਲ ਹੁੰਦੀ ਆ ਤਾਂ ਕੋਸ਼ਿਸ਼ ਕਰੋ ਕਿ ਪੁਲਿਸ ਪ੍ਰਸ਼ਾਸਨ ਨੂੰ ਸੁਚੇਤ ਕਰ ਦਿੱਤਾ ਜਾਵੇ, ਕਿਉਂਕਿ ਨਸ਼ੇ ਨੂੰ ਰੋਕਣ ਦੇ ਵਾਸਤੇ ਜੇਕਰ ਪ੍ਰਸ਼ਾਸਨ ਸਰਕਾਰਾਂ ਪਹਿਲ ਕਰਨਗੀਆਂ ਤਾਂ ਕਿਤੇ ਨਾ ਕਿਤੇ ਸਾਡੇ ਵਰਗੇ ਲੋਕਾਂ ਦੀ ਸਹਿਯੋਗ ਦੀ ਲੋੜ ਵੀ ਜ਼ਰੂਰ ਹੋਵੇਗੀ। ਠੀਕ ਹੈ, ਵੀਡੀਓ ਵਾਇਰਲ ਹੋਈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇਖਣਾ ਹੋਵੇਗਾ ਕਿ ਹੁਣ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਕਦੋਂ ਜਾਗੇਗਾ, ਕਿਉਂਕਿ ਸ਼ਰੇਆਮ ਤਾਂ ਨੌਜਵਾਨ ਮੁੰਡੇ ਕੁੜੀਆਂ ਨਸ਼ਾ ਕਰ ਰਹੇ ਨੇ। ਨਸ਼ੇ ਦੇ ਵੱਡੇ ਮਗਰਮੱਛ ਜਦੋਂ ਤੱਕ ਨਹੀਂ ਫੜੇ ਜਾਣਗੇ, ਉਦੋਂ ਤੱਕ ਅਜਿਹੀਆਂ ਵੀਡੀਓ ਲਗਾਤਾਰ ਸਾਹਮਣੇ ਆਉਣਗੀਆਂ। Bureau report, Chankata news.